ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਲ੍ਹਾ ਆਗੂ ਦਾ ਜੋਨ ਪ੍ਰਧਾਨ ਸੁਖਵਿੰਦਰ ਸਿੰਘ ਅੱਲੜ ਪਿੰਡੀ। ਅੱਜ ਅਸੀਂ ਸੂਬੇ ਦੀ ਕਾਲ ਮੁਤਾਬਕ ਪਿੰਡ ਬਾਊਪੁਰ, ਜੋ ਬਿਲਕੁਲ ਧੂਸੀ ਦੇ ਉੱਤੇ ਪਿੰਡ ਆ, ਇੱਥੇ ਅੱਜ ਮੀਟਿੰਗ ਗੁਰਦੁਆਰਾ ਸਾਹਿਬ ਲਾਈ ਹੈ ਤੇ ਇੱਥੇ ਵੱਡੀ ਗਿਣਤੀ 'ਚ ਬੀਬੀਆਂ, ਭੈਣਾਂ, ਮਾਤਾਵਾਂ ਤੇ ਕਿਸਾਨ ਮਜ਼ਦੂਰ ਜਿਹੜੇ ਨੇ ਇਕੱਠੇ ਕੀਤੇ ਨੇ ਗਿਣਤੀ, ਜੋ ਵੀ ਗੱਲਬਾਤ ਬੜੀ ਖੁੱਲ੍ਹ ਕੇ ਹੋਈ ਹੈ। ਤੇ ਅੱਜ ਦੱਸਿਆ ਇਹਨਾਂ ਨੂੰ ਵੀ ਜੋ ਜਥੇਬੰਦੀ ਦਾ ਢਾਂਚਾ ਮਜ਼ਬੂਤ ਕਰਨ ਵਾਸਤੇ ਉਹ ਸਭ ਕੁਝ ਜੋ ਫੰਡ ਆ, ਸਾਰੀਆਂ ਗੱਲਾਂ ਤੇ ਜਿਹੜੀ ਉਹ ਖੁੱਲ੍ਹ ਕੇ ਵਿਚਾਰ ਹੋਈ ਹੈ। ਤੇ ਜੋ ਪਿੱਛੇ ਸ਼ੰਭੂ ਬਾਰਡਰ ਤੇ ਹੋਇਆ ਆ ਜਾਂ ਉਹ ਤੋਂ ਬਾਅਦ ਕੀਤਾ ਆ ਆਣ ਕੇ, ਕਿਉਂਕਿ ਜਿੱਦਣ ਸ਼ੰਭੂ ਬਾਰਡਰ ਤੇ ਧਰਨਾ ਚੁੱਕਿਆ ਗਿਆ, ਉੱਦਣ ਹੀ ਆਣ ਕੇ ਡੀਸੀ ਦਫ਼ਤਰ ਘੇਰ ਲਿਆ ਸੀ ਤੇ ਉੱਥੇ ਸਾਰਾ ਮਤਲਬ ਜੋ ਵੀ ਗੱਲਬਾਤ ਹੋਈ ਸੀ, ਉਸ ਤੋਂ ਬਾਅਦ ਸਾਡੇ ਬੰਦੇ ਵੀ ਅਰੈਸਟ ਹੋ ਗਏ, ਉਹ ਵੀ ਛਡਾਏ। ਤੇ ਹੁਣ ਤੱਕ ਦੇਵੀ ਦਾਸਪੁਰੇ ਜਿਹੜਾ ਆ ਉਹ ਸਭ ਤੋਂ ਜਥੇਬੰਦੀ ਨੇ ਤਗੜਿਆਂ ਹੋ ਕੇ ਉੱਥੇ ਜਿਹੜਾ ਅਰੈਸਟ ਵੀ ਅਸੀਂ ਹੋ ਗਏ ਹਾਂ, ਕਾਫੀ ਆਗੂ ਜਿਹੜੇ ਹੋ ਗਏ ਹਾਂ ਮਤਲਬ ਅਰੈਸਟ। ਤੇ ਜਥੇਬੰਦੀ ਨੇ ਉੱਥੇ ਇਕੱਠ ਕਰਕੇ ਦੇਵੀ ਦਾਸਪੁਰੇ ਉੱਥੇ ਇਕੱਠ ਕਰਕੇ ਤੇ ਉੱਥੇ ਦਬਾਅ ਦੇ ਨਾਲ ਹੀ ਜਿਹੜਾ ਆ ਬੰਦੇ ਸਾਰੇ ਛਡਾਏ ਹਨ। ਇਸ ਕਰਕੇ ਜਥੇਬੰਦੀ ਚੜ੍ਹਦੀ ਕਲਾ ਵਿੱਚ ਜਿਹੜੀ ਏ ਉਹ ਚੱਲਣ ਡਈ ਏ ਤੇ ਇਹਨੂੰ ਹੋਰ ਮਜ਼ਬੂਤ ਕਰਨ ਵਾਸਤੇ ਜਿਹੜਾ ਪਿੰਡਾਂ ਪਿੰਡਾਂ ਮੀਟਿੰਗਾਂ ਲਾਈਆਂ ਜਾ ਰਹੀਆਂ ਨੇ, ਕਿਉਂਕਿ ਇਹ ਜਥੇਬੰਦੀ ਜਦੋਂ ਵੱਡਾ ਜਿਹੜਾ ਪਸਾਰਾ ਹੋ ਜਾਏਗਾ, ਵਧਾਰਾ ਪਸਾਰਾ ਹੋ ਜਾਏਗਾ, ਤੇ ਫਿਰ ਸਰਕਾਰ ਤੇ ਦਬਾਅ ਬਣਾ ਕੇ ਜੋ ਸਾਡੇ ਮੰਗ ਮਸਲੇ ਨੇ, ਜੋ ਸਾਡੇ ਅਧਿਕਾਰ ਨੇ, ਉਹ ਅਸੀਂ ਸਰਕਾਰ ਕੋਲ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।